Myself, Advocate Lokesh Batta. I am appointing as a returning officer for holding the election of DBA Ludhiana, which are going to held on 28th Feb 2025. ਸਾਡਾ ਜਿਹੜਾ ਇਲੈਕਸ਼ਨ ਸ਼ਡਿਊਲ ਹੈ, ਉਹ 10 ਤਰੀਕ ਤੋਂ 11 ਤਰੀਕ ਤੇ 13 ਤਰੀਕ ਨੂੰ ਅਸੀਂ ਨੋਮੀਨੇਸ਼ਨ ਦਾ ਰੱਖਿਆ ਸੀ। 14 ਤਰੀਕ ਨੂੰ ਅਸੀਂ ਸਕਰੂਟਨੀ ਕਰਨੀ ਹੈ ਤੇ 15 ਤਰੀਕ ਨੂੰ ਵਿਡਰਾਅਲ ਐਂਡ ਫਾਈਨਲ ਲਿਸਟ ਲਗਾਵਾਂਗੇ। Then ਅਸੀਂ ਕੈਂਡੀਡੇਟਸ ਨੂੰ ਇੱਕ ਪਲੇਟਫਾਰਮ ਦੇਣ ਲਈ, just to interact with the members of the bar, ਅਸੀਂ ਇੱਕ ਡਿਬੇਟ ਦਾ ਪ੍ਰੋਗਰਾਮ ਰੱਖਿਆ ਔਨ 18th Tuesday ਨੂੰ ਫਰੋਮ 11 ਔਨਵਰਡਸ, ਜਿਸ 'ਚ ਕੈਂਡੀਡੇਟਸ ਆਪਣਾ ਸਾਰਾ ਐਕਸਪ੍ਰੈਸ ਕਰ ਸਕਦੇ ਆ ਕਿ what are their visions and ਸਾਰਾ ਸਾਰਾ ਇੱਕ ਪਲੇਟਫਾਰਮ ਉਹ ਅਸੀਂ ਬਾਰ ਰੂਮ 'ਚ ਅਰੇਂਜ ਕੀਤਾ ਹੈ। ਮੋਰ ਓਵਰ, ਹੁਣ ਕੱਲ੍ਹ ਦੋ ਨੋਮੀਨੇਸ਼ਨਸ ਆਈਆਂ ਸੀ, ਇੱਕ ਜੁਆਇੰਟ ਸੈਕਟਰੀ ਦੀ ਪੋਸਟ ਲਈ, ਇੱਕ ਪ੍ਰੈਜ਼ੀਡੈਂਟ ਦੀ ਪੋਸਟ ਲਈ, ਤੇ ਅੱਜ ਟੋਟਲ 15 ਹੋਰ ਆਈਆਂ ਅਲੱਗ-ਅਲੱਗ ਪੋਸਟਸ ਲਈ, ਤੇ ਲਾਸਟ ਡੇ ਨੋਮੀਨੇਸ਼ਨ ਦਾ ਜਿਹੜਾ 13th ਨੂੰ ਰਹਿ ਗਿਆ ਹੈ। ਇਸ ਵਾਰ ਸਾਡਾ ਮੋਟੋ ਇਹ ਹੈ ਕਿ ਪ੍ਰੋਪਰ ਟਰਾਂਸਪੇਰੈਂਸੀ ਹੋਵੇ। ਜਸਟ ਫॉर ਟਰਾਂਸਪੇਰੈਂਸੀ ਅਸੀਂ ਜਿਹੜੇ ਇਕਵਿਪਮੈਂਟਸ ਹੈ, ਉਹਨੂੰ ਵੱਧ ਤੋਂ ਵੱਧ ਯੂਜ਼ ਕਰਾਂਗੇ, like camera and CCTV cameras and LEDs ਵਗੈਰਾ, ਪ੍ਰੋਪਰ ਉਹਨੂੰ ਯੂਟੀਲਾਈਜ਼ ਕਰਾ ਕੇ ਪ੍ਰੋਪਰ ਉਹਨੂੰ ਡਿਸਪਲੇ ਕਰਾਂਗੇ ਤਾਂ ਕਿ ਪ੍ਰੋਪਰ ਟਰਾਂਸਪੇਰੈਂਸੀ ਹੋਵੇ ਤੇ ਮੈਂਬਰਸ ਨੂੰ ਵੀ ਦਿੱਕਤ ਨਾ ਹੋਵੇ। ਮੋਰ ਓਵਰ, ਇਸ ਵਾਰ ਜਿਹੜਾ ਅਸੀਂ ਚੇਂਜ ਕੀਤਾ ਹੈ, ਪਹਿਲਾਂ ਮੈਂ ਲਾਸਟ ਕਈ ਵਾਰ ਫੀਲ ਕੀਤਾ ਕਿ ਕੁਝ ਮੈਂਬਰਸ ਨੂੰ ਟੇਬਲਸ ਲਗਾਉਣ ਲਈ ਜਾਂ ਸਪੋਰਟਰਸ ਲਈ ਜਗ੍ਹਾ ਨਹੀਂ ਮਿਲਦੀ ਸੀ। Then right this time ਅਸੀਂ ਡਿਸਾਈਡ ਕੀਤਾ ਕਿ we will provide the infrastructure to each and every candidate. Equally infrastructure ਦਿੱਤਾ ਜਾਊਗਾ, ਚਾਹੇ ਉਹ ਪ੍ਰੈਜ਼ੀਡੈਂਟ ਦਾ ਕੈਂਡੀਡੇਟ ਹੈ, ਚਾਹੇ ਐਗਜ਼ੈਕਟਿਵ ਦਾ ਕੈਂਡੀਡੇਟ ਹੈ, ਤਾਂ ਕਿ ਉਹਨਾਂ ਦੇ ਪ੍ਰੋਪਰਸ ਵੀ ਜਿਹੜੇ ਸਪੋਰਟਰਸ ਹੈ, ਪ੍ਰੋਪਰ ਉੱਥੇ ਆਪਣੇ ਆਪ ਨੂੰ ਐਕਸਪੋਜ਼ਰ ਕਰ ਸਕਣ ਤੇ ਵੋਟ ਅਪੀਲ ਕਰ ਸਕਣ। ਤੇ ਜਿਹੜੀ VOTING ਰਹੀ ਹੈ, ਸਾਡੇ ਮੋਟੋ ਇਹ ਹੈ ਕਿ 100% VOTING polling ਕਰਾਈਏ। ਉਹਦੇ ਲਈ ਜਿਹੜਾ ਰਸ਼ ਹੁੰਦਾ, ਉਹਦੇ ਲਈ ਵੀ ਅਸੀਂ ਵਰਕਆਊਟ ਕਰ ਰਹੇ ਹਾਂ। ਜਿੱਦਾਂ ਵੀ ਉਹ ਪੋਸੀਬਲ ਹੋਊਗਾ, we will do. Sorry team ਸਾਡੀ ਜਿਹੜੀ ਹੈਗੀ ਹੈ, ਇੱਕ ਫਰੈਂਡਲੀ ਮਾਹੌਲ ਹੈ ਤੇ ਸਾਡਾ ਬਾਰ 'ਚ ਵੀ ਇਹੀ ਮੈਸੇਜ ਹੈ ਕਿ ਜਿਹੜਾ ਇਲੈਕਸ਼ਨ ਹੈ, ਉਹਨੂੰ ਇੱਕ ਫਰੈਂਡਲੀ ਮਾਹੌਲ ਦੀ ਤਰ੍ਹਾਂ ਰੱਖਿਆ ਜਾਵੇ। ਕੋਈ ਪਰਸਨਲ ਕਿਸੇ ਦੇ ਕੋਈ ਕਮੈਂਟਬਾਜ਼ੀ ਨਾ ਕੀਤੀ ਜਾਵੇ। ਇੱਕ ਫਰੈਂਡਲੀ ਮਾਹੌਲ ਰਹੂਗਾ ਤਾਂ ਇੱਕ ਇਲੈਕਸ਼ਨ ਦਾ ਮਾਹੌਲ ਵੀ ਇੱਕ ਸੈਲੀਬ੍ਰੇਸ਼ਨ ਦੀ ਤਰ੍ਹਾਂ ਲੱਗੂਗਾ। ਇਹ ਮੇਰੇ ਸਾਰੇ ਵੋਟਰਸ ਨੂੰ ਵੀ ਅਪੀਲ ਹੈ, ਕੈਂਡੀਡੇਟਸ ਨੂੰ ਵੀ ਅਪੀਲ ਹੈ ਕਿ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਇੱਕ ਫਰੈਂਡਲੀ ਮਾਹੌਲ ਦੇ ਵਿੱਚ ਰਹਿ ਕੇ ਲੜੀਏ।
ਕੈਂਡੀਡੇਟ ਹੈਗੇ ਨੇ ਗੁਰਪ੍ਰੀਤ ਸਿੰਘ ਅਰੋੜਾ, ਉਹਨਾਂ ਦੀ ਸਪੋਰਟ ਦੇ ਵਿੱਚ ਅਸੀਂ ਆਏ ਹੈਗੇ ਆ ਔਰ ਬਾਰ ਮੈਂਬਰਸ ਨੇ ਬਹੁਤ ਹੀ ਸਹਿਯੋਗ ਦਿੱਤਾ ਹੈਗਾ, ਵੱਧ ਚੜ੍ਹ ਕੇ ਪਾਰਟਿਸਿਪੇਟ ਕੀਤਾ ਉਹਨਾਂ ਦੇ ਨੋਮੀਨੇਸ਼ਨ ਦੇ ਵਿੱਚ। ਔਰ ਮੈਂ ਧੰਨਵਾਦ ਕਰਦਾ ਹਾਂ ਜਿਹੜੇ ਮੈਂਬਰਸ ਉਹਨਾਂ ਦੀ ਸਪੋਰਟ ਵਾਸਤੇ ਆਏ ਤੇ ਬਾਕੀ ਬਾਰ ਮੈਂਬਰਸ ਨੂੰ ਵੀ ਰਿਕੁਐਸਟ ਕਰਦਾ ਹਾਂ ਕਿ ਗੁਰਪ੍ਰੀਤ ਸਿੰਘ ਅਰੋੜਾ ਨੂੰ ਵੋਟ ਪਾਓ ਤਾਂ ਕਿ ਆਪਾਂ ਬਾਰ ਦੀ ਡਿਵੈਲਪਮੈਂਟ ਦੇ ਕੰਮ ਜਿਹੜੇ ਹੈਗੇ ਨੇ, ਉਹ ਕੰਟੀਨਿਊ ਕਰੀਏ। ਜਿਹੜੇ ਵੀ ਬਕਾਇਦਾ ਕੰਮ ਜਿਹੜੇ ਹੈਗੇ ਕਿ ਜਿਵੇਂ ਕਿ ਲਾਇਰਸ ਚੈਂਬਰ ਕੰਪਲੈਕਸ ਨੂੰ ਲੈ ਕੇ ਜਿਹੜਾ ਪੈਂਡਿੰਗ ਖੜਾ ਹੈਗਾ ਸਾਡਾ ਮਸਲਾ, ਪਾਰਕਿੰਗ ਨੂੰ ਲੈ ਕੇ ਮਸਲਾ ਖੜਾ ਹੈਗਾ, ਉਹ ਮੈਂ ਤੁਹਾਨੂੰ ਯਕੀਨ ਦਿਲਾਨਾ ਕਿ ਗੁਰਪ੍ਰੀਤ ਅਰੋੜਾ ਦੇ ਮੈਂ ਜਦੋਂ ਵਿਚਾਰ ਸੁਣੇ ਹੈ, ਉਸਨੇ ਹੀ ਯਕੀਨ ਦਿਵਾਇਆ ਕਿ ਜੇ ਮੈਨੂੰ ਚੁਣਿਆ ਗਿਆ ਤੇ ਮੈਂ ਇਹ ਸਾਰੇ ਕੰਮ ਪੂਰੇ ਕਰਕੇ ਦਿਖਾਊਂਗਾ।
ਦੋ ਵਾਰ ਪ੍ਰਧਾਨ ਰਹਿ ਚੁੱਕੇ, ਕਾਫੀ ਕੰਮ ਹੋ ਚੁੱਕੇ ਨੇ, ਕਿਹੜੇ ਕੰਮ ਪੈਂਡਿੰਗ ਰਹਿ ਗਏ ਜੀ?
ਦੇਖੋ, ਸਾਡੇ ਜਿਹੜਾ ਬਾਰ ਐਸੋਸੀਏਸ਼ਨ ਸਭ ਤੋਂ ਮਹੱਤਵਪੂਰਨ ਹੈਗਾ ਲਾਇਰਸ ਚੈਂਬਰ ਕੰਪਲੈਕਸ, ਜਿਹੜਾ ਕਿ ਅਪਰੂਵ ਮੈਂ ਆਪਣੇ ਦੌਰਾਨ ਕਰਾ ਲਿਆ ਹੈਗਾ। 2 ਸਾਲ ਮੈਂ ਕੰਟੀਨਿਊਸਲੀ ਪ੍ਰੈਜ਼ੀਡੈਂਟ ਰਿਹਾ ਹੈਗਾ, ਲੇਕਿਨ ਕਿਸੇ ਕਾਰਨ ਵਜੋਂ, ਅਪਰੂਵਲਾਂ ਵੱਲੋਂ, ਸਰਕਾਰ ਦੀ, ਤੁਹਾਨੂੰ ਪਤਾ ਹੈ ਕਿ ਸਰਕਾਰ ਤੋਂ ਅਪਰੂਵਲਾਂ ਲੈਂਦੇ ਲੈਂਦੇ ਬਹੁਤ ਸਮਾਂ ਲੱਗ ਜਾਂਦਾ ਹੈਗਾ। ਸਾਡਾ ਲਾਇਰ ਚੈਂਬਰ ਕੰਪਲੈਕਸ ਥਰਡ ਪਾਸ ਹੋ ਚੁੱਕਾ ਹੈਗਾ, ਉਸ ਦੀ ਸ਼ੁਰੂਆਤ ਹੋਣ ਵਾਲੀ ਹੈਗੀ ਹੈ ਔਰ ਉਸ ਦੇ ਵਿੱਚ ਗੁਰਪ੍ਰੀਤ ਸਿੰਘ ਅਰੋੜਾ ਨੇ ਯਕੀਨ ਦਿਵਾਇਆ ਕਿ ਜੇ ਉਹ ਬਣੇ ਤੇ ਉਹ ਉਸ ਨੂੰ ਇਸ ਸਾਲ ਉਹਦਾ ਕੰਮ ਜਿਹੜਾ ਹੈਗਾ ਸਟਾਰਟ ਕਰਾ ਕੇ ਕੋਸ਼ਿਸ਼ ਕਰਨਗੇ ਕਿ ਉਹ ਪੂਰਾ ਹੋ ਜਾਵੇ।